ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਅਤੇ ਖੇਡਾਂ ਵੱਲ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਧਨੀ ਪਿੰਡ ਲੱਖਣਪਾਲ ਸਪੋਰਟਸ ਕਲੱਬ ਵੱਲੋਂ ਸ਼ਾਨਦਾਰ ਕਬੱਡੀ ਕੱਪ ਫੌਜੀ ਸਰਵਨ ਸਿੰਘ ਯਾਦਗਾਰੀ ਸਟੇਡੀਅਮ ਧਨੀ ਪਿੰਡ ਵਿਖੇ ਹੋਇਆ। ਇਹ ਟੂਰਨਾਮੈਂਟ ਮਿਤੀ ਅੱਠ ਅਤੇ ਨੌਂ ਮਾਰਚ ਨੂੰ ਕਰਵਾਇਆ ਗਿਆ। ਟੂਰਨਾਮੈਂਟ ਦੇ ਪਹਿਲੇ ਦਿਨ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ। ਪਾਠ ਦੇ ਭੋਗ ਪੈਣ ਉਪਰੰਤ ਬੱਤੀ, ਬਤਾਲੀ, ਪੰਜਾਹ, ਪੈਂਹਠ ਕਿਲੋ ਭਾਰ ਵਰਗ ਦੀਆਂ ਕਬੱਡੀ ਟੀਮਾਂ ਨੇ ਭਾਗ ਲਿਆ। Chandrakant Bhambi U S A, Shiv Kumar Ladi U K, Binder U K, Beera Canada, Balwinder Singh U S A, Sarabjit Sabba Canada, Davinder Dhesi Canada, Dev Shergill U S A, Babla U S A, Surinder Singh Canada ਨੇ ਸਾਂਝੇ ਤੌਰ ਤੇ ਰਿਬਨ ਕੱਟ ਕੇ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ। ਜੇਤੂ ਟੀਮਾਂ ਨੂੰ ਨਗਦ ਰਾਸ਼ੀ ਅਤੇ ਸੁੰਦਰ ਟਰਾਫੀਆਂ ਨਾਲ ਕਲੱਬ ਦੇ ਮੈਂਬਰਾਂ ਵੱਲੋਂ ਸਨਮਾਨਿਤ ਕੀਤਾ ਗਿਆ। ਟੂਰਨਾਮੈਂਟ ਦੇ ਦੂਸਰੇ ਦਿਨ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੀਆਂ ਅੱਠ ਟੀਮਾਂ ਨੇ ਭਾਗ ਲਿਆ। ਇਹ ਟੂਰਨਾਮੈਂਟ ਸ਼ਾਮ ਹੁੰਦੇ ਹੁੰਦੇ ਤੱਕ ਇੱਕ ਵਿਸ਼ਾਲ ਮੇਲੇ ਦਾ ਰੂਪ ਧਾਰਨ ਕਰ ਗਿਆ। ਆਲੇ ਦੁਆਲੇ ਦੇ ਪਿੰਡਾਂ ਦੇ ਸੈਂਕੜੇ ਦਰਸ਼ਕ ਇਸ ਮੇਲੇ ਵਿੱਚ ਹਾਜ਼ਰ ਹੋਏ। ਕਲੱਬ ਵੱਲੋਂ ਆਏ ਹੋਏ ਖੇਡ ਪ੍ਰੇਮੀਆਂ ਲਈ ਪੰਜ ਪੰਜ ਹਜ਼ਾਰ ਦੇ ਵੀਹ ਕੂਪਨ ਕੱਢੇ ਗਏ। ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੀਆਂ ਜੇਤੂ ਟੀਮਾਂ ਦਾ ਸਨਮਾਨ ਤੇ ਇਨਾਮਾਂ ਦੀ ਵੰਡ ਇੰਪਰੂਵਮੈਂਟ ਟਰਸਟ ਜਲੰਧਰ ਦੀ ਚੇਅਰਮੈਨ ਬੀਬੀ ਰਾਜਵਿੰਦਰ ਕੌਰ ਥਿਆੜਾ, ਕਲੱਬ ਦੇ ਮੈਂਬਰ ਅਤੇ ਮੁੱਖ ਪ੍ਰਾਹੁਣਿਆਂ ਵੱਲੋਂ ਸਾਂਝੇ ਤੌਰ ਤੇ ਨਗਦ ਰਾਸ਼ੀ ਅਤੇ ਵੱਡੀ ਟਰਾਫੀ ਨਾਲ ਕੀਤਾ ਗਿਆ। ਜੇਤੂ ਟੀਮ ਨੂੰ ਪਹਿਲਾ ਇਨਾਮ ਢਾਈ ਲੱਖ ਅਤੇ ਅਤੇ ਦੂਜੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਦੋ ਲੱਖ ਦਿੱਤਾ ਗਿਆ। ਵੱਖ-ਵੱਖ ਸ਼ਹਿਰਾਂ ਪਿੰਡਾਂ ਤੋਂ ਆਏ ਹੋਏ ਰਾਜਨੀਤਿਕ ਪਾਰਟੀਆਂ ਦੇ ਅਹੁਦੇਦਾਰਾਂ, ਸਮਾਜ ਸੇਵੀ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਕਲੱਬ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਸਰਪੰਚ ਬਲਕਾਰ ਸਿੰਘ ਧਨੀ ਪਿੰਡ, Chandrakant Bhambi U S A, Shiv Kumar Ladi U K, Binder U K, Beera Canada, Sarabjit Singh Canada, ਸੂਬੇਦਾਰ ਮੇਜਰ ਜਤਿੰਦਰ ਕੁਮਾਰ, ਇੰਦਰਪਾਲ ਸਿੰਘ ਕਾਲਾ ਪ੍ਰਧਾਨ ਸੁਸਾਇਟੀ, ਬਲਿਹਾਰ ਸਿੰਘ ਅਮਨਦੀਪ ਪੰਚ, ਬਲਿਹਾਰ ਸਿੰਘ ਯੂਕੇ, ਸਰਪੰਚ ਕਸ਼ਮੀਰ ਚੰਦ ਪਿੰਡ ਲਖਨਪਾਲ, ਘਨਸ਼ਿਆਮ ਲਖਨਪਾਲ ਇਟਲੀ, ਰਿੱਕੀ ਇਟਲੀ, ਦਵਿੰਦਰ ਸਿੰਘ ਦੇਸੀ ਕੈਨੇਡਾ, ਪੰਚ ਰਾਮਪਾਲ ਪਾਲਾ, ਇੰਜੀਨੀਅਰ ਮਨਜਿੰਦਰ ਸਿੰਘ, ਅਸ਼ੋਕ ਕੁਮਾਰ ਪੰਚ, ਰਾਜੂ ਸਾਬਕਾ ਪੰਚ, ਗੁਰਮੀਤ ਰਾਮ ਬਿੱਲਾ ਸਾਬਕਾ ਸਰਪੰਚ ਧਨੀ ਪਿੰਡ, ਬਲਬੀਰ ਰਾਮ ਬਿੱਲਾ ਪੰਚ, ਰਾਮਪਾਲ ਆੜਤੀਆ, ਅਮਨਦੀਪ ਸਿੰਘ, ਬਲਵੀਰ ਸਿੰਘ, ਸੰਦੀਪ ਦੁੱਗਲ, ਰਾਜਕੁਮਾਰ, ਬਲਵੀਰ ਰਾਮ, ਹੀਰਾ ਲਾਲ, ਸਮਾਜ ਸੇਵਿਕਾ ਰਜਨੀ ਬਾਲਾ, ਬੀਜੇਪੀ ਆਗੂ ਆਸ਼ੂ ਸਾਂਪਲਾ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੁਰਿੰਦਰ ਸਿੰਘ ਸੋਢੀ, ਪ੍ਰਗਟ ਸਿੰਘ ਸਰਪੰਚ ਸਰਹਾਲੀ, ਹਰਮੇਸ਼ ਲਾਲ, ਹਰਮਿੰਦਰ ਸਿੰਘ ਸਮਰਾ ਸਰਹਾਲੀ ਹਾਜ਼ਰ ਸਨ। ਇਸ ਮੌਕੇ ਕਲੱਬ ਦੇ ਮੈਂਬਰ ਨੇ Doaba Hulchul channel ਦੇ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨਾ ਅਤੇ ਖੇਡਾਂ ਵੱਲ ਨੂੰ ਉਤਸ਼ਾਹਿਤ ਕਰਨਾ ਹੈ। ਉਹ ਅੱਗੇ ਤੋਂ ਹੀ ਅਜਿਹੇ ਉਪਰਾਲੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਕਰਦੀ ਰਹੇਗੀ। ਅਤੇ ਹੋਰ ਕੀ ਦੱਸਿਆ, ਤੁਸੀਂ ਵੇਖੋ ਇਸ ਖਾਸ ਖਬਰ ਵਿੱਚ। Doaba Hulchul channel ਦੇ ਲਈ ਧਨੀ ਪਿੰਡ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅੱਜ ਅੱਠ ਨੌ ਮਾਰਚ ਵੀਹ ਸੌ ਪੱਚੀ ਧਨੀ ਪਿੰਡ ਲਖਣਪਾਲਾ ਜੋ ਅ, ਸਪੋਰਟਸ ਕਲੱਬ ਵੱਲੋਂ ਇਹ ਟੂਰਨਾਮੈਂਟ, ਕਬੱਡੀ ਟੂਰਨਾਮੈਂਟ ਕਰਵਾਇਆ ਗਿਆ, ਜੋ ਕਿ ਬਹੁਤ ਹੀ ਕਾਮਯਾਬ ਤੇ ਬਹੁਤ ਹੀ ਲੋਕਾਂ ਵਿੱਚ ਉਤਸ਼ਾਹ ਦੇਖਿਆ ਗਿਆ, ਜਿਸ ਵਿੱਚ ਵੱਡੀਆਂ ਵੱਡੀਆਂ ਟੀਮਾਂ ਨੇ ਭਾਗ ਲਿਆ ਤੇ ਛੋਟੀਆਂ ਜਿਹੜੇ ਪਿੰਡ ਪਹਿਲਾਂ ਇੱਕ ਨੌ ਤਰੀਕ ਨੂੰ ਵੱਡੀਆਂ ਤੇ ਅੱਠ ਤਰੀਕ ਨੂੰ ਛੋਟੀਆਂ ਟੀਮਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਤੇ ਬੜਾ ਹੀ ਖੇਡ ਨੂੰ ਜਿੱਦਾਂ ਖੇਡੀ ਦਾ ਉਸ ਤਰੀਕੇ ਦੇ ਨਾਲ ਇੱਕ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਿਆ, ਜਿਸ ਵਿੱਚ ਦੋਨੇ ਪਿੰਡ ਦੀਆਂ ਪੰਚਾਇਤਾਂ ਧਨੀ ਪਿੰਡ ਤੇ ਲਖਨਪਾਲ ਤੇ ਐਨ ਆਰ ਆਈ ਭਰਾ ਸਾਡੇ ਤੇ ਸਮੁੱਚਾ ਜਿਹੜਾ ਪਿੰਡ ਹੈ, ਇਲਾਕਾ, ਉਹ ਸਮਝ ਲਓ ਵੀ ਉੱਥੇ ਪਹੁੰਚਿਆ ਤੇ ਉਹਨਾਂ ਨੇ ਇਹ ਖਿਡਾਰੀਆਂ ਦਾ ਵੀ ਉਤਸ਼ਾਹ ਵਧਾਇਆ ਤੇ ਉਹਨਾਂ ਨੂੰ ਸਨਮਾਨਿਤ ਕੀਤਾ। ਬਾਕੀ ਸਾਡੇ ਰਾਜਵਿੰਦਰ ਕੌਰ ਥਿਆੜਾ, ਜੋ ਜੋ ਕਿ ਕੈਂਟ ਦੇ ਆਮ ਆਦਮੀ ਪਾਰਟੀ ਦੇ ਜੋ ਜਨਰਲ ਸ- ਹਲਕਾ ਇੰਚਾਰਜ ਨੇ, ਉਹਨਾਂ ਨੇ ਜੋ ਸ਼ਿਰਕਤ ਕੀਤੀ, ਜਿਸ ਵਿੱਚ ਖਿਡਾਰੀਆਂ ਦਾ ਬਹੁਤ ਹੀ ਹੌਸਲਾ ਵਧਾਇਆ। ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਇਹ ਖੇਡਾਂ ਨੂੰ ਉਤਸ਼ਾਹਤ ਕਰਕੇ ਤੇ ਆਪਣਾ ਜਿਹੜਾ ਬੱਚਿਆਂ ਦੀ ਜੋ ਜ਼ਿੰਦਗੀ ਆ, ਜਿੱਦਾਂ ਯੂਥ ਦੀ ਜ਼ਿੰਦਗੀ ਆ, ਉਹ ਨਸ਼ਿਆਂ ਤੋਂ ਬਚਾਈ ਜਾ ਸਕਦੀ ਹੈ। ਤੇ ਇਸ ਵਿੱਚ ਪੂਰਾ ਲੰਗਰ ਦਾ ਵੀ ਬੰਦੋਬਸਤ ਬਹੁਤ ਵਧੀਆ ਸੀ। ਇਹ ਬਹੁਤ ਹੀ ਸੁਚੱਜੇ ਤਰੀਕੇ ਨਾਲ ਜੋ ਹੋਇਆ, ਅਸੀਂ ਸਾਰਿਆਂ ਦਾ, ਪਿੰਡ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਤੇ ਐਨ ਆਰ I ਭਰਾ ਜੋ ਕਿ ਸਪੈਸ਼ਲ ਯੂਕੇ ਤੋਂ ਸਾਡੇ ਵੀਰਾ ਭਾਜੀ, ਬਿੰਦਰ ਭਾਜੀ ਤੇ ਅ, ਲਾਡੀ U S A, Shiv Kumar Ladi UK ਤੋਂ ਤੇ ਚੰਦਰਕਾਂਤ ਭਾਜੀ ਯੂ ਐਸ ਏ ਤੋਂ, ਜੋ ਸਪੈਸ਼ਲੀ ਤੀਰਥਾ ਆਪਣਾ ਬਬਲਾ ਜੀ ਯੂ ਐਸ ਏ ਤੋਂ ਇਹ ਸਪੈਸ਼ਲ ਇਸ ਟੂਰਨਾਮੈਂਟ ਲਈ ਆਏ ਤੇ ਇਹਨਾਂ ਦੇ ਨਾਲ ਟੂਰਨਾਮੈਂਟ ਨੂੰ ਚਾਰ ਚੰਦ ਲੱਗ ਗਏ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹੈ।
ਅਕਾਲ ਜੀ। ਸ਼ੁਰੂ ਕਰਾਂ ਜੀ? ਸਤਿ ਸ੍ਰੀ ਅਕਾਲ ਜੀ ਤੁਹਾਨੂੰ ਵੀ ਤੇ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰਾਂ ਨੂੰ ਵੀ। ਤੁਹਾਡਾ ਤਹਿ ਦਿਲ ਤੋਂ ਧੰਨਵਾਦੀ ਹਾਂ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਟੂਰਨਾਮੈਂਟ ਦੀ ਕਵਰੇਜ ਕੀਤੀ। ਸੋ ਅ, ਸਾਡਾ ਧਨੀ ਪਿੰਡ ਲੱਖਣਪਾਲ ਸਪੋਰਟਸ ਕਲੱਬ, ਜਿਸ ਦਾ ਕਿ ਮੈਂ ਕੈਸ਼ੀਅਰ ਹਾਂ, ਸਾਡੇ ਕਲੱਬ ਨੇ ਬੜੀ ਮਿਹਨਤ ਨਾਲ ਇਸ ਟੂਰਨਾਮੈਂਟ ਦੀ ਅਗਵਾਈ ਕਰਦੇ ਹੋਏ ਮਿਤੀ ਅੱਠ ਨੌ ਮਾਰਚ ਦੋ ਹਜ਼ਾਰ ਪੱਚੀ ਨੂੰ ਇਹ ਟੂਰਨਾਮੈਂਟ ਬੜੇ ਸੁਚੱਜੇ ਢੰਗ ਨਾਲ ਨੇਪਰੇ ਚੜਾਇਆ। ਇਸ ਟੂਰਨਾਮੈਂਟ ਵਿੱਚ ਜਿੱਥੇ ਸਾਡੇ ਧਨੀ ਪਿੰਡ ਤੇ ਲੱਖਣਪਾਲ ਦੋਨਾਂ ਪੰਚਾਇਤਾਂ ਦਾ ਮਹੱਤਵਪੂਰਨ ਯੋਗਦਾਨ ਰਿਹਾ, ਉੱਥੇ ਸਾਡੇ ਦੋਨਾਂ ਪਿੰਡਾਂ ਦੇ ਐਨ ਆਰ ਆਈ ਵੀਰਾਂ ਦਾ ਤੇ ਸਮੁੱਚੇ ਪਿੰਡਾਂ ਦੀ ਸੰਗਤ ਦਾ ਬਹੁਤ ਸਹਿਯੋਗ ਰਿਹਾ ਸਾਨੂੰ, ਜਿਸ ਵਿੱਚ ਕਿ ਸਾਡੇ ਧਨੀ ਪਿੰਡ ਦੇ ਸਰਪੰਚ ਬਲਕਾਰ ਸਿੰਘ ਜੀ ਹੋਣਾ ਵੱਲੋਂ ਢਾਈ ਲੱਖ ਰੁਪਏ ਦਾ ਯੋਗਦਾਨ ਦੇ ਕੇ ਸਾਨੂੰ ਉਤਸ਼ਾਹਿਤ ਕੀਤਾ ਕਮੇਟੀ ਨੂੰ। ਉਸ ਦੇ ਨਾਲ ਹੀ ਵਤਨ ਮੱਲ ਪਰਿਵਾਰ ਵੱਲੋਂ ਵੀ ਢਾਈ ਲੱਖ ਰੁਪਏ ਦਾ ਫੰਡ ਦੇ ਕੇ ਸਾਨੂੰ ਬੜਾ ਹੀ ਯੋਗਦਾਨ ਦਿੱਤਾ ਗਿਆ ਹੈ। ਬਾਕੀ ਸਾਡੇ ਐਨ ਆਰ I ਵੀਰਾਂ ਨੇ ਬਹੁਤ ਬਹੁਤ ਸਾਡੇ ਨਾਲ ਸਹਿਯੋਗ ਕੀਤਾ, ਕੋਆਪਰੇਟ ਕੀਤਾ ਔਰ ਬੜੀ ਦੂਰ ਦੂਰ ਤੋਂ ਦਰਸ਼ਕਾਂ ਨੇ ਸਾਡੇ ਇਸ ਖੇਡ ਮੇਲੇ ਵਿੱਚ ਪਹੁੰਚ ਕੇ ਸਾਡੇ ਖੇਡ ਮੇਲੇ ਦੀ ਰੰਗਤ ਨੂੰ ਚਾਰ ਚੰਨ ਲਾਏ। ਸਾਡੇ ਸਾਰੇ ਜਿਹੜੇ ਪ੍ਰਬੰਧ ਸਾਡੇ ਪ੍ਰਬੰਧਕੀ ਵੀਰਾਂ ਨੇ ਕੀਤੇ, ਉਹਨਾਂ ਵਿੱਚ ਜਿੱਥੇ ਬਾਕੀ ਪ੍ਰਬੰਧ ਕੀਤੇ, ਉੱਥੇ ਨਾਲ ਦੀ ਨਾਲ ਲੰਗਰ ਜਿਹੜਾ ਦੋਨੋਂ ਦਿਨ ਬੜੇ ਸੁਚੱਜੇ ਢੰਗ ਨਾਲ ਸਾਰੀ ਸੰਗਤ ਨੂੰ ਬੜੇ ਪਿਆਰ ਨਾਲ ਛਕਾਇਆ ਗਿਆ ਔਰ ਨਿਰਵਿਘਨ ਛਕਾਇਆ ਗਿਆ। ਇਸ ਦੇ ਨਾਲ ਨਾਲ ਹੀ
ਇਨਾਮ ਦੀ ਇਨਾਮ ਢਾਈ ਲੱਖ।
ਜੋ ਅਸੀਂ ਕਬੱਡੀ ਦਾ ਇਹ ਟੂਰਨਾਮੈਂਟ ਅਰੇਂਜ ਕੀਤਾ, ਉੱਥੇ ਪਹਿਲਾ ਇਨਾਮ ਅਸੀਂ ਢਾਈ ਲੱਖ ਰੁਪਏ ਦਾ ਟੀਮਾਂ ਨੂੰ ਦਿੱਤਾ। ਦੂਸਰਾ ਇਨਾਮ ਜਿਹੜਾ ਸੀ ਉਹ ਦੋ ਲੱਖ ਰੁਪਏ ਦਾ ਇਨਾਮ ਸੀਗਾ। ਇਹ ਵੱਡੀਆਂ ਟੀਮਾਂ ਦੇ ਨਾਲ ਨਾਲ ਅਸੀਂ ਜਿਹੜੇ ਛੋਟੀਆਂ ਟੀਮਾਂ ਦੇ ਮੈਚ ਕਰਵਾਏ, ਦਰਸ਼ਕਾਂ ਨੂੰ ਉਹ ਮੈਚ ਵੀ ਬੜੇ ਪਸੰਦ ਆਏ। ਛੋਟੀਆਂ ਟੀਮਾਂ ਜਿਨ੍ਹਾਂ ਦੇ ਵਿੱਚ ਸਾਡੇ ਦੋਨਾਂ ਪਿੰਡਾਂ ਦੇ ਇਸ ਕਮੇਟੀ ਨੇ ਵੀਹ ਕੂਪਨ ਕੱਢੇ ਸੀਗੇ, ਜੋ ਕਿ ਪੰਜ ਪੰਜ ਹਜ਼ਾਰ ਰੁਪਏ ਦਾ ਕੈਸ਼ ਕੂਪਨ ਸੀ ਪਰ ਹੈੱਡ। ਸੋ ਇਹ ਵੀਹ ਇਨਾਮ ਜਿਹੜੇ ਆ, ਇਹ ਪੰਜ ਪੰਜ ਹਜ਼ਾਰ ਰੁਪਏ ਦੇ, ਇਹ ਵੀ ਸੰਗਤਾਂ ਵਿੱਚ ਵੰਡੇ ਗਏ, ਜਿਹੜੀਆਂ ਸੰਗਤਾਂ ਕੱਲ੍ਹ ਤੇ ਅੱਜ ਸਾਨੂੰ ਜਿਨ੍ਹਾਂ ਦਾ ਬਹੁਤ ਸਹਿਯੋਗ ਰਿਹਾ। ਭਾਰੀ ਇਕੱਠ ਦੇਖਣ ਨੂੰ ਮਿਲਿਆ ਇਸ ਖੇਡ ਮੇਲੇ ਵਿੱਚ, ਜੋ ਕਿ ਬਹੁਤ ਹੀ ਪ੍ਰਸ਼ੰਸਾਯੋਗ ਸੀ।
ਜੋ ਧਨੀ ਪਿੰਡ ਦੀ ਖੇਡ ਗਰਾਊਂਡ ਦੇ ਵਿੱਚ ਟੂਰਨਾਮੈਂਟ ਧਨੀ ਪਿੰਡ ਦੀ ਗ੍ਰਾਮ ਪੰਚਾਇਤ ਅਤੇ ਲਖਨਪਾਲ ਦੀ ਪੰਚਾਇਤ ਗ੍ਰਾਮ ਪੰਚਾਇਤ ਵੱਲੋਂ ਅਤੇ ਐਨ ਆਰ I ਵੀਰਾਂ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕੀਤਾ ਗਿਆ ਆ। ਇਹਦੇ ਵਿੱਚ ਅਸੀਂ ਦੋਹਾਂ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਾਰੇ ਹੀ ਐਨ ਆਰ I ਵੀਰਾਂ ਦਾ, ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਵਲੰਟੀਅਰਾਂ ਦਾ, ਨੌਜਵਾਨਾਂ ਦਾ, ਪਲੇਅਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਹ ਪ੍ਰੋਗਰਾਮ ਨੂੰ ਸਫਲ ਬਣਾਉਣ ਵਿੱਚ ਵੱਧ ਤੋਂ ਵੱਧ ਸਾਰਿਆਂ ਨੇ ਯੋਗਦਾਨ ਪਾਇਆ। ਔਰ ਮੈਂ ਆਸ ਕਰਦਾ ਕਿ ਇਹ ਜਿਹੜਾ ਪ੍ਰੋਗਰਾਮ ਆ, ਅਗਲੇ ਸਾਲ ਅਸੀਂ ਇਸ ਤੋਂ ਵੀ ਵਧੀਆ ਕਰਾਂਗੇ।